ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਣਖ ਨੂੰ ਮਾਰੇ ਕੋਈ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਦੋਂ ਜੰਮਦਾ ਫੇਰ ਕੋਈ ਸ਼ੇਰ ਨਲੂਆ, ਤੇ ਪੈਦਾ ਉਦੋਂ ਹੈ ਕੋਈ ਪ੍ਰਤਾਪ ਹੁੰਦਾ। ਕੌਮਾਂ ਵਿੱਚ ਹੈ ਮਰਨ ਦਾ ਪਾਕ ਜਜ਼ਬਾ, ਅੰਦਰ ਉਦੋਂ ਹੈ ਆਪਣੇ ਆਪ ਹੁੰਦਾ। ਜ਼ੁਲਮ ਕਰਨਾ ਜੇਕਰ ਪਾਪ ਹੁੰਦਾ, ਤੇ ਜ਼ੁਲਮ ਝੱਲਣਾ ਵੀ ਮਹਾ ਪਾਪ ਹੁੰਦਾ। ਭਾਰਤ ਨੂੰ ਗੁਲਾਮੀ ਦੇ ਸੰਗਲਾਂ ਵਿੱਚ ਜਕੜੇ ਹੋਏ ਨੂੰ ਆਜ਼ਾਦ ਕਰਾਉਣ ਦੀ ਖਾਤਰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਬੜੇ ਪਰਉਪਕਾਰ ਕੀਤੇ। ਅੱਜ ਦੇ ਯੁੱਗ ਵਿੱਚ ਉਹਨਾਂ ਦੇ ਪਰਮ ਪੂਜੇ ਬੁੱਤ ਨਾਲ ਛੇੜਛਾੜ ਕਰਕੇ ਜੋ ਘਿਨਾਉਣੀ ਹਰਕਤ ਕੀਤੀ ਗਈ, ਉਹ ਹਰਕਤ ਦਾ ਬਦਲਾ ਲੈਣ ਲਈ ਉਹਦੀ ਸਜਾਈ ਕੌਮ ਉਹਦੀ ਦਿੱਤੀ ਸੋਚ ਤੇ ਪਹਿਰਾ ਦੇਣ ਵਾਸਤੇ ਜੋ ਪਰਉਪਕਾਰ ਕਰ ਰਹੀ ਹੈ, ਉਸ ਪਰਉਪਕਾਰ ਦੀ ਗੱਲ ਨੂੰ ਭਾਈ ਸੁਰਜੀਤ ਸਿੰਘ ਸੰਘਾ ਤੇ ਉਹਦੇ ਸਾਥੀ ਢਾਡੀ ਕਲਾ ਰਾਹੀਂ ਬੇਨਤੀ ਹੈ, ਐਉਂ ਕਰਦੇ ਬਈ।
ਬਾਬਾ ਸਾਹਿਬ ਤੇਰੀ ਸੋਚ ਜੋ ਬਣਾਈ,
ਜੁਗ ਜੁਗ ਵਸਦੀ ਰਹੂ।
ਬਾਬਾ ਸਾਹਿਬ ਤੇਰੀ ਸੋਚ ਜੋ ਬਣਾਈ,
ਜੁਗ ਜੁਗ ਵਸਦੀ ਰਹੂ।
ਤੇਰੀ ਸੋਚ ਉੱਤੇ ਪਹਿਰਾ ਸਦਾ ਦੇਣਗੇ।
ਤੇਰੀ ਸੋਚ ਉੱਤੇ ਪਹਿਰਾ ਸਦਾ ਦੇਣਗੇ।
ਕੋਲੋਂ ਪਾਪੀਆਂ ਦੇ ਬਦਲੇ ਵੀ ਲੈਣਗੇ।
ਕੋਲੋਂ ਪਾਪੀਆਂ ਦੇ ਬਦਲੇ ਵੀ ਲੈਣਗੇ।
ਜਿਹੜਾ ਕਰੂ ਕੋਈ ਸਾਡੇ ਨਾਲ ਬੁਰਾਈ,
ਜੁਗ ਜੁਗ ਵਸਦੀ ਰਹੂ।
ਬਾਬਾ ਸਾਹਿਬ ਤੇਰੀ ਸੋਚ ਜੋ ਬਣਾਈ,
ਜੁਗ ਜੁਗ ਵਸਦੀ ਰਹੂ।
ਭਾਵੇਂ ਕਰ ਲੈ ਯਤਨ ਕੋਈ ਲੱਖ ਵੇ,
ਭਾਵੇਂ ਕਰ ਲੈ ਯਤਨ ਕੋਈ ਲੱਖ ਵੇ,
ਕਰ ਸਕਦਾ ਨਹੀਂ ਤੈਥੋਂ ਕੋਈ ਵੱਖ ਵੇ।
ਕਰ ਸਕਦਾ ਨਹੀਂ ਤੈਥੋਂ ਕੋਈ ਵੱਖ ਵੇ।
ਤੇਰੇ ਚਰਨਾਂ 'ਚ ਝੁਕਦੀ ਲੋਕਾਈ,
ਜੁਗ ਜੁਗ ਵਸਦੀ ਰਹੂ।
ਬਾਬਾ ਸਾਹਿਬ ਤੇਰੀ ਸੋਚ ਜੋ ਬਣਾਈ,
ਜੁਗ ਜੁਗ ਵਸਦੀ ਰਹੂ।
ਬਾਬਾ ਸਾਹਿਬ ਤੇਰੀ ਸੋਚ ਜੋ ਬਣਾਈ,
ਜੁਗ ਜੁਗ ਵਸਦੀ ਰਹੂ।
ਜੀ ਬਾਈ ਜੀ, ਬਹੁਤ ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।